shiromani akali dal ਦੇ ਵਿੱਚ ਜਿਹੜੀ ਘੈਂਸ ਘੈਂਸ ਸ਼ੁਰੂ ਹੋਈ ਹੈ ਤੇ ਹੁਣ ਸੁਖਬੀਰ ਬਾਦਲ ਨੇ ਜਿਹੜੀ ਹੈ ਉਹ ਮਾਫੀ ਜਿਹੜੀ ਆ ਮੰਗ ਲਈ, ਖਿਮਾ ਜਾਚਨਾ ਕਰ ਲਈ ਹੈ, ਪਰ ਉਹਨਾਂ ਦੇ ਜਿਹੜੇ ਵਿਰੋਧੀ ਨੇ, ਜਿਹੜੇ ਬਾਗੀ ਅਕਾਲੀ ਦਲ ਹੈ, ਉਹਨਾਂ ਨੇ ਕੱਲ੍ਹ ਚੰਡੀਗੜ੍ਹ ਦੇ ਵਿੱਚ ਵੀ ਇੱਕ ਸੈਮੀਨਾਰ ਕਰਕੇ ਮਤਲਬ ਆਪਣੀਆਂ ਕੁਝ ਗੱਲਾਂ ਸਪਸ਼ਟ ਕੀਤੀਆਂ। ਤੁਹਾਨੂੰ ਲੱਗਦਾ ਕਿ ਇਹ ਜਿਹੜੀ ਦੋਨਾਂ ਧਿਰਾਂ ਦੇ ਵਿੱਚ ਲੜਾਈ ਚੱਲ ਰਹੀ ਹੈ, ਉਹਦੇ 'ਚ ਕੋਈ ਆਪਸੀ ਜਿਹੜਾ ਅਕਾ- ਅਕਾਲ ਤਖਤ ਦੇ ਜਥੇਦਾਰਾਂ ਦੇ ਸਿੰਘ ਸਾਹਿਬਾਨ ਦੇ ਦਖਲ ਨਾਲ ਕੋਈ ਇਹਨਾਂ 'ਚ ਸਮਝੌਤਾ ਹੋ ਜਾਏਗਾ, ਜਾਂ ਇਹ ਲੜਾਈ ਹੋਰ ਵੱਧਦੀ ਜਾਏਗੀ ਤੇ ਇੱਕ ਵੱਖਰਾ ਅਕਾਲੀ ਦਲ ਬਣਨ ਦੇ ਵਿੱਚ ਨਿਕਲੇਗਾ ਸਿੱਟਾ ਇਸਦਾ?
ਜੰਮੂ ਜੀ, ਇੱਕ ਗੱਲ ਤਾਂ ਬੜੀ ਸਪਸ਼ਟ ਆ ਕਿ ਅਕਾਲੀ ਦਲ ਦਾ ਜਿਹੜਾ ਨੁਕਸਾਨ ਹੋ ਚੁੱਕਾ ਹੈ ਉਸ ਦੀ ਭਰਪਾਈ ਨਹੀਂ ਹੋਣੀ, ਇਹ ਗੱਲ ਬਹੁਤ ਸਪਸ਼ਟ ਆ।
ਹਾਂਜੀ, ਬਿਲਕੁਲ।
ਤੇ ਦੂਜੀ ਗੱਲ ਜਿਹੜੀ ਤੁਸੀਂ ਕਹੀ ਦੋ ਪਾਰਟੀਆਂ ਦੀਆਂ, ਉਹ ਤਾਂ ਜੰਮੂ ਜੀ ਬਣ ਹੀ ਚੁੱਕੀਆਂ, ਉਹਦੇ 'ਚ ਕੋਈ ਦੂਸਰੀ ਰਾਏ ਹੀ ਨਹੀਂ ਹੈ। ਤੀਸਰਾ ਤੁਸੀਂ ਕਿਹਾ ਸਿੰਘ ਸਾਹਿਬਾਨ ਦਾ, ਤੇ ਸਿੰਘ ਸਾਹਿਬਾਨ ਹੁਣ ਇਹਦੇ ਤੇ ਜਦੋਂ ਉਹਨੇ ਆਪਦੀ ਸਾਰਾ ਕੁਝ ਝੋਲੀ ਪਾ ਲਿਆ ਸੁਖਬੀਰ ਸਿੰਘ ਬਾਦਲ ਨੇ, ਤੇ ਜਿਹੜਾ ਸ਼੍ਰੋਮਣੀ ਕਮੇਟੀ ਨੇ ਸਪਸ਼ਟੀਕਰਨ ਦਿੱਤਾ, ਉਹ ਜਿਹੜੇ ਉਸ ਸਮੇਂ ਪ੍ਰਧਾਨ ਸੀਗੇ ਜੋ ਉਹਨਾਂ ਨੇ ਡੀਲ ਕੀਤਾ, ਉਹ ਦੱਸਿਆ ਕਿ ਕਿਸ ਤਰ੍ਹਾਂ ਉਹਨਾਂ ਨੇ ਪਸ਼ਚਾਤਾਪ ਦੀ ਗੱਲ ਕੀਤੀ ਹੈ। ਤਾਂ ਸਾਰੇ ਦੇ ਵਿੱਚ ਉਹ ਇਸ ਸੰਸਾਰ 'ਚ ਨਹੀਂ ਹੈ, ਉਹਨਾਂ ਬਾਰੇ ਤੁਸੀਂ ਕੀ ਕਹੋਗੇ? ਜਿਹੜੀ ਚਿੱਠੀ ਦਾ ਜ਼ਿਕਰ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਆਪਣੇ ਸਪਸ਼ਟੀਕਰਨ 'ਚ ਦਿੱਤਾ ਹੈ ਕਿ ਸਰਦਾਰ parkash singh badal ਹੋਣਾ ਨੇ ਬਕਾਇਦਾ ਉਦੋਂ ਪਸ਼ਚਾਤਾਪ ਕੀਤਾ ਸੀ, ਜਾ ਕੇ ਅਕਾਲ ਤਖਤ ਤੇ ਅਰਦਾਸ ਕੀਤੀ ਸੀ ਤੇ ਸਾਰਾ ਇਹ ਕੁਝ ਵਾਪਰਿਆ, ਤੇ ਬਾਕੀ ਦੀਆਂ ਗੱਲਾਂ ਉਹਨਾਂ ਨੇ ਆਪਣੀ ਝੋਲੀ ਪਾ ਲਈਆਂ। ਇਸ ਕਰਕੇ ਇਹਦੇ ਤੇ ਹੁਣ ਜੇ ਤਾਂ ਕੋਈ ਲੱਗਦੀ ਹੁੰਦੀ ਸੰਭਾਵਨਾ ਕਿ ਇਹ ਕੋਈ ਪੋਸੀਬਿਲਿਟੀ ਹੈਗੀ ਹੈ ਪੈਚ ਅਪ ਦੀ, ਫਿਰ ਤਾਂ ਨਾ ਸੁਖਬੀਰ ਸਿੰਘ ਬਾਦਲ ਕੋਰ ਕਮੇਟੀ ਨਹੀਂ ਸੀ ਨਵੀਂ ਬਣਾਉਂਦੇ ਹੁਣ, ਜਿਸ ਤਰ੍ਹਾਂ ਉਹਨਾਂ ਨੇ ਨਵੀਂ ਤੇਈ ਮੈਂਬਰੀ ਕੋਰ ਕਮੇਟੀ ਦੇ ਚਾਰ ਜਿਹੜੇ ਸਪੈਸ਼ਲ ਇਨਵਾਈਟੀ ਸੱਦੇ ਆ, ਉਹ ਇੱਕ ਇਸ ਗੱਲ ਦਾ ਸੰਕੇਤ ਹੈ ਕਿ ਉਹਨਾਂ ਨੇ ਤਾਂ ਆਪਣਾ ਪਾਰਟੀ ਢਾਂਚਾ ਜਿਹੜਾ ਹੈ ਖੜਾ ਕਰ ਲਿਆ, ਪਾਰਟੀ ਵੱਖਰੀ ਨੂੰ ਅੱਗੇ ਤੋਰਨ ਦੇ ਲਈ ਉਹਨਾਂ ਨੇ ਰਾਹ ਪੱਧਰਾ ਕਰ ਲਿਆ। ਦੂਸਰੇ ਪਾਸੇ ਅਸੀਂ ਦੇਖਦੇ ਹਾਂ ਜਿਹਦੀ ਤੁਸੀਂ ਗੱਲ ਕੀਤੀ ਬਾਗੀ ਧੜੇ ਦੀ, ਉਹਨਾਂ ਦਾ ਹੁਣ ਉਹ ਪਾਰਟੀ ਤੋਂ ਹੀ ਬਾਹਰ ਹੋ ਗਏ, ਤੇ ਹੁਣ ਪਾਰਟੀ ਦੇ ਵਿੱਚ ਉਹਨਾਂ ਨੂੰ ਕਿਸ ਤਰ੍ਹਾਂ ਲਿਆ ਜਾ ਸਕਦਾ ਜਦੋਂ ਉਹਨਾਂ ਨੇ ਕੋਰ ਕਮੇਟੀ ਸਾਰੀ ਕਰ ਲਈ ਔਰ ਉਹਨਾਂ ਨੇ ਆਪਣੀ ਪ੍ਰੈਜ਼ੀਡੀਅਮ ਬਣਾ ਲਈ, ਉਹਨਾਂ ਨੇ ਆਪਣੀ ਜਿਹੜੀ ਹੈ shiromani akali dal ਸੁਧਾਰ ਲਹਿਰ ਸ਼ੁਰੂ ਕਰ ਲਈ, ਉਹਨਾਂ ਨੇ ਵਰਕਰ ਤੱਕ ਲੋਕਾਂ ਤੱਕ ਆਪਣੀ ਗੱਲ ਪਹੁੰਚਾਉਣ ਲਈ ਸੈਮੀਨਾਰ ਸ਼ੁਰੂ ਕਰ ਲਏ, ਔਰ ਉਹਦੇ ਵਿੱਚ ਪੰਜਾਬ ਦੇ ਜਿਹੜੇ ਮੰਨੇ ਹੋਏ ਸਿੱਖ ਵਿਦਵਾਨ ਸਰਦਾਰ ਬਲਕਾਰ ਸਿੰਘ ਪਟਿਆਲਾ ਯੂਨੀਵਰਸਿਟੀ ਤੋਂ, ਉਹ ਵੀ ਉੱਥੇ ਪਹੁੰਚੇ ਹੋਏ ਸੀ ਕੱਲ੍ਹ, ਤੇ ਉਹਨਾਂ ਦੀ ਜਿਹੜੀ ਅਪਰੋਚ ਹੈ ਜਿਸ ਢੰਗ ਨਾਲ ਸਾਰਾ ਇਹ ਹੋ ਰਿਹਾ, ਉਹਦੇ ਵਿੱਚ ਲੜਾਈ ਤਾਂ ਇਸੇ ਗੱਲ ਤੋਂ ਜੰਮੂ ਜੀ ਸ਼ੁਰੂ ਹੋਈ ਸੀ ਕਿ ਜਿਹੜੀ ਗੱਲ ਝੁੰਦਾ ਕਮੇਟੀ ਨੇ ਆਪਣੀ ਰਿਪੋਰਟ 'ਚ ਕਹੀ ਸੀਗੀ ਕਿ ਜਿਹੜੀ ਲੀਡਰਸ਼ਿਪ ਹੈ ਉਹ ਪਾਸੇ ਹੋਵੇ, ਲੀਡਰਸ਼ਿਪ ਜਿਹੜੀ ਹੈ ਅਕਾਲੀ ਦਲ ਦੀ ਬਦਲੀ ਜਾਵੇ, ਤੇ ਸੁਖਬੀਰ ਸਿੰਘ ਬਾਦਲ ਹੋਣੀ ਤਾਂ ਉੱਥੇ ਬੈਠੇ ਆ। ਇਸ ਕਰਕੇ ਉਹ ਲੋਕ ਜਾਂ ਜਿਹੜੇ ਉਹ ਵਿਚਾਰਾਂ ਨਾਲ ਖੜੇ ਆ, ਉਸ ਸੋਚ ਨਾਲ ਖੜੇ ਆ, ਜਿਹੜੇ ਇਹ ਕਹਿੰਦੇ ਆ ਕਿ ਜਿਹੜਾ ਬਾਦਲ ਪਰਿਵਾਰ ਤੋਂ shiromani akali dal ਨੂੰ ਮੁਕਤ ਕਰਨਾ ਚਾਹੀਦਾ, ਉਹ ਜਿਹੜੇ ਹੈ ਉਹ ਸਾਰਾ ਹੀ ਲੋਕ ਜਿਹੜੇ ਹੈ ਇਸ ਧੜੇ ਨਾਲ, ਇਸ ਜਿਹੜੇ ਇਹ ਆਪਣੇ ਹੈਗਾ ਅਕਾਲੀ ਦਲ ਸੁਧਾਰ ਲਹਿਰ ਨਾਲ ਜੁੜਨ ਜੁੜਨਗੇ। ਤੇ ਸੋ ਇਸ 'ਚ ਡਿਵੀਜ਼ਨ ਹੋਏਗੀ, ਕੋਈ ਸੰਭਾਵਨਾ ਘੱਟ ਲੱਗਦੀ ਹੈਗੀ ਆ। ਅਕਾਲ ਤਖਤ ਦੇ ਜਥੇਦਾਰ ਦਾ ਜਿਸ ਤਰ੍ਹਾਂ ਦਾ ਪਹਿਲਾਂ ਹੁਕਮਨਾਮਾ ਮੰਨੇ ਜਾਂਦੇ ਸੀ, ਉਸ ਤਰ੍ਹਾਂ ਦੀਆਂ ਹੁਣ ਸੰਭਾਵਨਾਵਾਂ ਜਾਂ ਉਸ ਸੰਸਥਾ ਦਾ ਵੀ ਉਹ ਵਕਾਰ ਨਹੀਂ ਰਿਹਾ ਪਹਿਲਾਂ ਵਾਲਾ। ਤਾਂ ਜਿਹੜੇ ਖਾਸ ਕਰਕੇ ਅਕਾਲ ਤਖਤ ਦੇ ਜਥੇਦਾਰ, ਉਹ ਵੀ ਕਿਤੇ ਨਾ ਕਿਤੇ ਉਹਨਾਂ ਘਟਨਾਵਾਂ ਦੇ ਨਾਲ ਜੁੜੇ ਰਹੇ ਆ, ਪਹਿਲਾਂ ਜੋ ਕੁਝ ਹੋਇਆ ਉਹਨਾਂ ਦੇ ਬਾਰੇ ਜੋ ਫੈਸਲੇ ਹੋਏ ਆ। ਸੋ ਇਹ ਹੁਣ ਸਾਰੀ ਜਿਹੜੀ ਸਥਿਤੀ ਹੈ, ਬੇਸ਼ੱਕ ਉਹ ਫੈਸਲਾ ਕਰਦੇ ਆ, ਪਰ ਮੈਨੂੰ ਤਾਂ ਇਹ ਲੱਗਦਾ ਕਿ ਜੋ ਕੁਝ ਰਾਜਸੀ ਤੌਰ ਤੇ ਵੰਡ ਹੋ ਚੁੱਕੀ ਹੈ, ਇੱਕ ਤਾਂ ਉਹਦੀ ਅਕਾਲੀ ਦਲ ਦੀ ਭਰਪਾਈ ਹੋਣੀ ਔਖੀ ਹੈ, ਦੂਜਾ ਇਹ ਏਕਤਾ ਵੱਲ ਜਾਣ ਦੀ ਗੱਲ ਜਿਹੜੀ ਹੈ ਕਾਫੀ ਔਖੀ ਹੈ, ਕਿਉਂਕਿ ਜੇ ਇਹ ਏਕਤਾ ਕਰਦੇ ਆ ਤਾਂ ਦੂਸਰੇ ਪਾਸੇ ਜਿਹੜੇ ਇੱਕ ਹੋਰ ਤੀਸਰੀ ਧਿਰ ਉੱਭਰ ਰਹੀ ਹੈ ਪੰਜਾਬ ਦੇ ਵਿੱਚ, ਤੇ ਜਿਹੜੇ ਰੈਡੀਕਲ ਜਿਨ੍ਹਾਂ ਨੂੰ ਤੁਸੀਂ ਕਹਿ ਸਕਦੇ ਆ ਜਾਂ ਗਰਮ ਖਿਆਲ ਸਿਆਸਤ ਵਾਲੇ ਲੋਕ ਕਹਿ ਸਕਦੇ ਆ ਜਾਂ ਕਿਹਾ ਜਾਂਦਾ ਹੈ, ਉਹਨਾਂ ਨੂੰ ਇਸ ਨਾਂ ਨਾਲ ਪੁਕਾਰਿਆ ਜਾਂਦਾ ਹੈ, ਤਾਂ ਉਹਦੇ ਵਿੱਚ ਵੀ ਉਹਨਾਂ ਨੇ ਆਪਣਾ ਉੱਨੀ ਅਗਸਤ ਨੂੰ ਜਿਹੜਾ ਬਾਬਾ ਬਕਾਲਾ 'ਚ ਇਕੱਠ ਸੱਦਿਆ। ਉਸ ਇਕੱਠ ਦੇ ਵਿੱਚ ਬੇਸ਼ੱਕ ਉਹਨਾਂ ਨੇ ਕਿਹਾ ਤਾਂ ਇਹ ਹੈ ਕਿ ਇਹ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੇ ਲਈ ਜਿਹੜਾ ਆਪਣਾ ਰੋਸ ਪਰ ਉਹਦੇ ਵਿਰੁੱਧ, ਉਹਨਾਂ ਦੀ ਸਰਕਾਰ ਦੇ ਜਿਹੜਾ ਉਹਨਾਂ ਦੇ ਕਾਨੂੰਨ ਲਾਏ ਉਹਨਾਂ ਦੇ ਵਿਰੁੱਧ ਤੇ ਉਹਨਾਂ ਦੀ ਰਿਹਾਈ ਦੇ ਲਈ ਇਹ ਅਸੀਂ ਰੱਖਿਆ ਇਕੱਠ, ਪਰ ਉਸ ਇਕੱਠ 'ਚ ਕੀ ਫੈਸਲਾ ਹੁੰਦਾ ਇਹ ਵੀ ਅਜੇ ਸਾਨੂੰ ਇੰਤਜ਼ਾਰ ਕਰਨਾ ਪਏਗਾ। ਦੂਸਰਾ ਇੰਤਜ਼ਾਰ ਇਸ ਗੱਲ ਦਾ ਕਰਨਾ ਪਏਗਾ ਕਿ ਵੀਹ ਅਗਸਤ ਨੂੰ ਸੰਤ ਲੌਂਗੋਵਾਲ ਦੀ ਬਰਸੀ ਹੈ, ਔਰ ਇਹ ਸਾਰੇ ਹੀ ਆਗੂ ਜਿਹੜੇ ਚਾਹੇ ਉਹ ਇਸ ਵੇਲੇ ਅਕਾਲੀ ਸੁਧਾਰ ਲਹਿਰ ਚਾਹੇ ਚਾਹੇ ਸੁਖਬੀਰ ਸਿੰਘ ਬਾਦਲ ਨਾਲ ਹੈ, ਇਹ ਉਹਨਾਂ ਦੀ ਅਗਵਾਈ 'ਚ ਪਹਿਲਾਂ ਅਕਾਲੀ ਦਲ 'ਚ ਕੰਮ ਕਰਦੇ ਰਹੇ। ਹੁਣ ਇਸ ਧੜੇ ਨੇ ਆਪਣਾ ਉੱਥੇ ਇਕੱਠ ਵੱਖਰਾ ਰੱਖਿਆ, shiromani akali dal ਜਿਹੜਾ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲਾ ਉਹਨੇ ਵੱਖਰਾ ਰੱਖਿਆ। ਉਸ ਇਕੱਠ ਦੇ ਵਿੱਚ ਜਿਹੜੀਆਂ ਹੈਗੀਆਂ ਕਿਸ ਤਰ੍ਹਾਂ ਦਾ ਇਕੱਠ ਦੋਨਾਂ ਧਿਰਾਂ ਦਾ ਰਹਿੰਦਾ ਹੈ, ਕਿਹਦਾ ਇਕੱਠ ਭਾਰੂ ਹੁੰਦਾ, ਕਿਹਦਾ ਉੱਥੇ ਜ਼ਿਆਦਾ ਭਾਰੂ ਸਥਿਤੀ ਰਹਿੰਦੀ ਹੈ, ਉਹ ਉੱਤੇ ਵੀ ਬਹੁਤ ਕੁਝ ਨਿਰਭਰ ਕਰੇਗਾ। ਸੋ ਇਸ ਕਰਕੇ ਸਾਨੂੰ ਅਜੇ ਉੱਨੀ ਵੀਹ ਦਾ ਵੀ ਇੰਤਜ਼ਾਰ ਕਰਨਾ ਪਏਗਾ ਔਰ ਨਾਲ ਦੀ ਨਾਲ ਸਿੰਘ ਸਾਹਿਬਾਨ ਦੇ ਫੈਸਲੇ ਦਾ ਵੀ ਇੰਤਜ਼ਾਰ ਕਰਨਾ ਪਏਗਾ ਕਿ ਦੇਖਦੇ ਹਾਂ ਇਹਨਾਂ ਰਾਜਸੀ ਘਟਨਾਵਾਂ 'ਚ ਕੋਈ ਮੋੜ ਪਾਉਣ 'ਚ ਕਾਮਯਾਬ ਹੁੰਦੇ ਆ ਜਾਂ ਰਾਜਸੀ ਘਟਨਾਵਾਂ ਜਿਸ ਰਾਹ ਤੇ ਤੁਰ ਪਈਆਂ ਉਸੇ ਰਾਹ ਤੇ ਅੱਗੇ ਵਧਦੀਆਂ ਜਾਣਗੀਆਂ। ਜੀ
ਸਾਹਿਬ, ਮੇਰਾ ਇੱਕ ਸਵਾਲ ਇਹਦੇ ਤੇ ਹੈ, ਜਿਹੜਾ ਨੇ ਸੁਧਾਰ ਲਹਿਰ ਚਲਾਈ ਹੈ, ਇਹ ਸੁਧਾਰ ਲਹਿਰ ਨਾਰਾ ਹੈ ਕਿ ਪ੍ਰੈਕਟਿਸ ਦੇ ਵਿੱਚ ਵੀ ਕੋਈ ਸੁਧਾਰ ਹੋਣ ਦੀ ਪੋਸੀਬਿਲਿਟੀ ਹੈ?
ਦੇਖੋ, ਇਹ ਜੰਮੂ ਜੀ ਗੱਲ ਇਸ ਤੇ ਬਹੁਤ ਨਿਰਭਰ ਹੈ ਕਿ ਕਿਉਂਕਿ ਇਹ ਲੋਕ ਉਹ ਨੇ ਸਾਰੇ ਜਿਹੜੇ ਅਕਾਲੀ ਦਲ ਦੇ ਪਹਿਲਾਂ ਕੋਰ ਕਮੇਟੀ ਸੀ ਜਾਂ ਪ੍ਰਮੁੱਖ ਆਗੂਆਂ ਸੀ, ਜਿਹੜੇ ਜੋ ਵੀ ਫੈਸਲੇ ਹੁੰਦੇ ਰਹੇ, ਪਾਰਟੀ ਸੱਤਾ ਵੀ ਮਾਣੀ ਹੈ ਜੰਮੂ ਜੀ, ਜਿਹੜੇ ਪਾਰਟੀ ਦੇ ਅੰਦਰ ਵੀ ਫੈਸਲੇ ਹੁੰਦੇ ਰਹੇ ਆ ਉਹਦੇ ਭਾਈਵਾਲ ਨੇ, ਉਹਦੇ ਹਿੱਸੇਦਾਰ ਨੇ, ਉਹਨਾਂ ਫੈਸਲਿਆਂ ਦੇ ਵਿੱਚ ਸ਼ਾਮਲ ਰਹੇ ਆ, ਉਹ ਫੈਸਲੇ ਕਰਨ ਵਾਲੇ ਸੀ।
ਜਾਂ ਜਾਂ ਜਿਨ੍ਹਾਂ ਨੇ ਸੱਤਾ ਮਾਣੀ ਹੋਈ ਹੈ ਜਾਂ ਸੱਤਾ ਦੇ ਸੁੱਖ ਹੰਢਾਏ ਹੋਏ ਹੈ।
ਇਹ ਇਕੱਲਾ ਪ੍ਰਧਾਨ ਨੇ ਤਾਂ ਫੈਸਲੇ ਨਹੀਂ ਕੀਤੇ, ਇਹਨਾਂ ਨੇ ਉਹਨਾਂ ਫੈਸਲਿਆਂ ਤੇ ਮੋਹਰ ਲਾਈ ਹੋਈ ਹੈ। ਸੋ ਇੱਕ ਤਾਂ ਗੱਲ ਇਹ ਹੈਗੀ ਹੈ। ਦੂਸਰਾ ਇਹ ਹੈਗਾ ਕਿ ਜਿਹੜਾ ਵਰਕਰ ਹੈ, ਅਕਾਲੀ ਵਰਕਰ ਹੈ, ਉਹਨੇ ਜਿਹੜੀ ਭਾਵਨਾ ਪ੍ਰਗਟ ਕੀਤੀ ਸੀ ਉਹ ਤਾਂ ਉਹਦੇ ਅਨੁਸਾਰ ਜੇ ਅਕਾਲੀ ਵਰਕਰ ਜਿਹੜੀ jhunda ਕਮੇਟੀ ਦੀ ਗੱਲ ਕਰਦੇ ਆ, ਉਹਦੇ ਵਿੱਚ ਤਾਂ ਉਹਨਾਂ ਸਾਰੀ ਲੀਡਰਸ਼ਿਪ ਨੂੰ ਪਾਸੇ ਹੋਣ ਦੀ ਗੱਲ ਕਹੀ ਸੀ ਸਣੇ ਬਾਦਲ ਪਰਿਵਾਰ ਦੇ। ਹੁਣ ਇਹ ਵੀ ਉਹਦੇ ਵਿੱਚ ਆਉਂਦੇ ਸੀਗੇ, ਇਹ ਹੁਣ ਜਿਹੜਾ ਵਰਕਰ ਹੈ ਉਹਨਾਂ ਪ੍ਰਤੀ ਕਿਸ ਤਰ੍ਹਾਂ ਦੀ ਸੋਚ ਰੱਖਦਾ, ਇਹਨਾਂ ਪ੍ਰਤੀ ਕਿਸ ਤਰ੍ਹਾਂ ਦੀ ਰੱਖਦਾ, ਇਹ ਹੁਣ ਨਿਰਭਰ ਇਸ ਗੱਲ ਤੇ ਕਰੇਗਾ ਕਿ ਜਦੋਂ ਇਹ ਮੈਦਾਨ 'ਚ ਨਿਕਲਣਗੇ ਤਾਂ ਲੋਕ ਇਹਨਾਂ ਨੂੰ ਕਿਸ ਤਰ੍ਹਾਂ ਦਾ ਹੁੰਗਾਰਾ ਭਰਦੇ ਹੈਗੇ ਆ, ਖਾਸ ਕਰਕੇ ਸਿੱਖ ਸਮਾਜ ਦੇ ਅੰਦਰ, ਕਿਉਂਕਿ ਇੱਕ ਆਉਣ ਵਾਲਾ ਜਿਹੜਾ ਸਮਾਂ ਹੈਗਾ ਉਹ ਜੰਮੂ ਜੀ ਹੋਰ ਵੀ ਬੜਾ ਅਹਿਮ ਤੇ ਮਹੱਤਵਪੂਰਨ ਹੈਗਾ। ਉਹ ਇਸ ਕਰਕੇ ਕਿ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਵੀ ਸਿਰ ਤੇ ਹੈ।
ਬਿਲਕੁਲ।
ਔਰ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦੇ ਲਈ ਜਿਹੜੀ ਪ੍ਰਕਿਰਿਆ ਸ਼ੁਰੂ ਹੋਈ ਹੈ, ਉਸ ਪ੍ਰਕਿਰਿਆ ਦੇ ਵਿੱਚ ਵੋਟਾਂ ਪਾਉਣ ਦਾ ਜਿਹੜਾ ਹੈਗਾ ਅਮਲ ਉਹ ਚੱਲ ਰਿਹਾ, ਪਰ ਉਹਦੇ ਵਿੱਚ ਅਸੀਂ ਦੇਖਦੇ ਹਾਂ ਕਿ ਸਿੱਖ ਸਮਾਜ ਕੋਈ ਦਿਲਚਸਪੀ ਹੀ ਨਹੀਂ ਦਿਖਾ ਰਿਹਾ।
ਹਾਂ ਹਾਂ
ਭਾਵੇਂ ਕਿ ਕਿਹਾ ਜਾ ਰਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਿੰਨੀ ਪਾਰਲੀਮੈਂਟ ਹੈ ਸਿੱਖ ਸਿੱਖਾਂ ਦੀ, ਸਿੱਖ ਕੌਮ ਦੀ, ਪਰ ਉਹਦੀਆਂ ਜਦੋਂ ਚੋਣਾਂ ਹੋਣੀਆਂ ਸਿਰ ਤੇ ਖੜੀਆਂ, ਲੋਕ ਉਸ ਦੇ ਜਿਹੜੇ ਫੈਸਲਿਆਂ ਤੋਂ ਵੀ ਖੁਸ਼ ਨਹੀਂ ਹੈ, ਤਾਂ ਲੋਕ ਵੋਟਾਂ ਬਣਾਉਣ ਨਹੀਂ ਜਾ ਰਹੇ। ਚਾਰ ਕੇ ਪੰਜ ਵਾਰ ਜਿਹੜਾ ਹੈਗਾ ਗੁਰਦੁਆਰਾ ਚੋਣ ਕਮਿਸ਼ਨ ਉਹਨੂੰ ਉਸ ਦੀ ਤਰੀਕ ਵਧਾਉਣੀ ਪਈ ਹੈ, ਹੁਣ ਫੇਰ ਉਹਦੀ ਤਰੀਕ ਵਧਾ ਕੇ ਸਤੰਬਰ ਕੀਤੀ ਹੈ। ਤੇ ਇਸ ਕਰਕੇ ਜਿਹੜੀ ਇਹ ਲੜਾਈ ਸ਼ੁਰੂ ਹੋਈ ਹੈ, ਜੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਵੀ ਸਿਰ ਤੇ ਆਈਆਂ ਤੇ ਉਸ ਨੇ ਵੀ ਬੜਾ ਨਿਖਾਰ ਲੈ ਕੇ ਆਉਣਾ ਇਸ ਲੜਾਈ ਦੇ ਵਿੱਚ। ਸੋ ਇਸ ਕਰਕੇ ਹੁਣ ਇਹ ਤਾਂ ਲੋਕਾਂ ਦਾ ਜਦੋਂ ਹੁੰਗਾਰਾ ਮਿਲੇਗਾ ਉਸ ਤੋਂ ਹੀ ਪਤਾ ਲੱਗੇਗਾ ਕਿ ਸੁਖਬੀਰ ਨੂੰ ਕਿਸ ਤਰ੍ਹਾਂ ਦਾ ਹੁੰਗਾਰਾ ਮਿਲਦਾ, ਤੇ ਇਹ ਜਦੋਂ ਸੁਧਾਰ ਲਹਿਰ ਵਾਲੇ ਪਿੰਡਾਂ 'ਚ ਨਿਕਲਦੇ ਆ ਤਾਂ ਇਹਨਾਂ ਨੂੰ ਕਿੱਦਾਂ ਦਾ ਹੁੰਗਾਰਾ ਮਿਲਦਾ, ਕਿਉਂਕਿ ਮੁੱਖ ਤੌਰ ਤੇ ਅਕਾਲੀ ਦਲ ਦਾ ਜਿਹੜਾ ਆਧਾਰ ਹੈ ਉਹ ਪੇਂਡੂ ਖੇਤਰਾਂ ਦੇ ਵਿੱਚ ਜ਼ਿਆਦਾ ਹੈਗਾ। ਜੀ।